ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ ਤੇ ਘਰ ਦੀਆਂ ਵਹਿੜਾਂ, ਟੌਪ ਦੀਆਂ ਵਹਿੜਾਂ ਸੇਲ ਕਰਨੀਆਂ, ਚੰਗੀ ਕੁਆਲਿਟੀ ਦੀਆਂ, ਤੇ ਦੋਵੇਂ ਹੀ ਗੱਭਣ, ਇੱਕ ਤਿਆਰ ਆ, ਇੱਕ ਦਸ ਪੰਦਰਾਂ ਦਿਨ ਖੜਦੀ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤੇ ਜਿਹੜਾ ਸੂਆ ਸਵਾਇਆ ਉਹਦੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ ਤੇ ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਭਾਜੀ ਹੋਣੀ ਕਹਿੰਦੇ ਕਿ ਸਾਹਮਣੇ ਨਹੀਂ ਆਉਣਾ, ਤਾਂ ਐਦਾਂ ਪਿੱਛੋਂ ਹੀ ਕੈਮਰੇ ਤੇ ਗੱਲ ਕਰਨਗੇ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਥੋੜੀ ਦਇਆ ਮਹਾਰਾਜ ਦੀ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਆਪਣੀਆਂ ਘਰ ਦੀਆਂ ਵੈੜਾਂ?
ਘਰ ਦੀਆਂ ਵਹਿੜਾਂ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਆ, ਪਿੰਡ ਭਿੰਡਰ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਵਾ ਨੜਿਨਵੇਂ ਇੱਕ ਸਤਵੰਜਾ ਛੱਤੀ ਨੌ ਛਿਆਲੀ।
ਠੀਕ ਹੈ ਜੀ।
ਹਾਂਜੀ, ਦੋਵੇਂ ਸੇਲ ਕਰਨੀਆਂ।
ਤੇ ਦੋਵੇਂ ਸੇਲ ਕਰ ਦੇਣੀਆਂ ਹਨਾ?
ਆਹ ਜਿਹੜੀ ਵੱਡੀ, ਆਹ ਵੱਡੀ ਵਹਿੜ ਆ ਦੂਸਰੇ ਸੂਏ, ਇਹਦੇ ਥੱਲੇ ਚੌਵੀ ਪੱਚੀ ਲੀਟਰ ਦੁੱਧ ਹੁੰਦਾ।
ਠੀਕ ਆ।
ਹਾਂ, ਪਹਿਲਾ ਚਵਾ।
ਪਹਿਲਾਂ ਚਵਾਇਆ ਜਿਹੜਾ ਚੌਵੀ ਪੱਚੀ ਲੀਟਰ ਦੁੱਧ ਹਨਾ।
ਹਾਂਜੀ ਹਾਂਜੀ,
ਤੇ ਆ ਆ ਪਹਿਲਾ ਸੂਆ?
ਉਹ ਇਹ ਪਹਿਲਾ ਸੂਆ ਜੀ।
ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਇਹ ਤੋਂ ਹੀ ਸ਼ੁਰੂਆਤ ਕਰ ਲਈਏ ਆਪਾਂ ਹਨਾ।
ਠੀਕ ਆ ਵੀਰ ਜੀ।
ਤੇ ਇਹ ਕਿੰਨੇ ਕੁ ਦਿਨ ਲੈ ਜਾਊਗੀ?
ਇਹ ਪੰਦਰਾਂ ਦਿਨ ਖੜਦੀ ਆ ਵੀਰ ਜੀ।
ਠੀਕ ਹੈ ਜੀ। ਥਣ ਥੁਣ ਕਿੱਦਾਂ ਇਹਦਾ?
ਹਾਂਜੀ, ਥਣ ਵੇਖੋ, ਥਣ ਚਵਾਈ ਵਾਲਾ ਪੂਰਾ ਥਣ ਵਾ।
ਮੁੱਠੀ ਦੇ ਚਵਾ ਵਾਲਾ ਥਣ ਹਨਾ।
ਹਾਂ, ਮੁੱਠੀ ਦੀ ਚਵਾਈ ਵਾਲਾ ਵਾ।
ਆਹ ਵੇਖੋ,
ਫਿਰ ਐਂ ਕੋਈ ਸੀਲ ਵਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਲੱਤ ਮਾਰੂਗੀ ਜਾਂ ਕੋਈ ਗੱਲ ਨਹੀਂ, ਐਨ ਠੰਡੀ ਧੀਰੀ ਬਿਲਕੁਲ।
ਠੰਡੀ ਧੀਰੀ ਬਿਲਕੁਲ।
ਹਾਂਜੀ,
ਠੀਕ ਹੈ ਜੀ। ਫੇਸ ਕੁਆਲਿਟੀ ਵੀ ਚੰਗੀ ਆ। ਤੇ ਇਹਨੂੰ ਖੋਲ ਕੇ ਤੋਰੀਏ ਬਾਬਾ ਜੀ।
ਠੀਕ ਆ ਵੀਰ ਜੀ।
ਆਹ ਵੇਖੋ ਜੀ, ਵੈੜ ਚੈੱਕ ਕਰੋ, ਵੈੜ ਬਹੁਤ ਹੀ ਚੰਗੀ ਆ, ਹਾਈਟ ਵੀ ਚੰਗੀ ਆ ਤੇ ਬੇਲ ਦੀ ਵੀ ਲੰਮੀ ਆ। ਆਹ ਵੇਖੋ ਜੀ, ਸੂਆ ਪਹਿਲਾ, ਪੰਦਰਾਂ ਕੁ ਦਿਨ ਲੈ ਜੂ।
ਹਾਂਜੀ, ਪੰਦਰਾਂ ਦਿਨ ਲੈ ਜਾਣਾ ਜੀ।
ਕੱਦ ਕਾਠ ਵੀ ਚੰਗਾ ਸੋਹਣਾ ਵਾ ਜੀ। ਬਾਕੀ ਥਣ ਬੜੇ ਸੋਹਣੇ ਲੱਗੇ ਆ, ਵੇਖ ਸਕਦੇ ਆ, ਪੂਰੀ ਕੁਆਲਿਟੀ ਦੀ ਆ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਬਾਹਰ ਹੀ ਬੰਨ੍ਹਣੀ ਆ।
ਹਾਂਜੀ, ਬਾਹਰ ਹੀ ਇੱਥੇ ਛਾਵੇਂ ਬੰਨਣੀ ਆ।
ਠੀਕ ਆ। ਸਵੇਰ ਦਾ ਵੇਲਾ ਜੇ, ਇਹ ਆ ਕਿ ਪੱਠੇ ਪੁੱਠੇ ਘੱਟ ਖਾਦੇ, ਹੁਣ ਪਾਣੀ ਪੂਣੀ ਪੀ ਕੇ ਰੱਜ ਗਈ ਆ। ਤੇ ਹਾਂਜੀ ਬਾਬਾ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ?
ਬਾਬੇ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਆਰਾਮ ਨਾਲ ਚਵਾਊਗੀ, ਜਿੱਦਾਂ ਕੱਦ ਵਾ।
ਠੀਕ ਆ। ਬਾਕੀ ਹੈ ਠੰਡੀ ਧੀਰੀ ਆ।
ਹਾਂ ਬਿਲਕੁਲ ਆਵੇ, ਤੁਹਾਨੂੰ ਅੱਗੇ ਵੀ ਵਿਖਾਇਆ ਵਾ, ਫੇਰ ਵਿਖਾ ਦਿੰਦੇ ਆ।
ਹਾਂਜੀ,
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਲੱਤ ਮਾਰੂਗੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਈਏ।
ਆਹ ਵੇਖੋ ਜੀ, ਪੁੱਠੇ ਬੰਨਿਓ ਬੈਠੇ ਆ।
ਹਾਂਜੀ ਹਾਂਜੀ, ਜਿੱਥੇ ਜਿੱਥੇ ਥਾਣਾ ਤੂੰ ਹੱਥ ਲਾਉਣ ਡਿਆ ਵੀ ਉੱਥੇ ਖਲੋ ਜਾਂਦੀ ਕਰਮਾਂ ਵਾਲੀ, ਹਿਲਦੀ ਨਹੀਂ ਗੀ।
ਠੀਕ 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 ਆ।
ਹਾਂ, ਇੰਨੀ ਠੰਡੀ ਆ। ਹਾਂਜੀ
ਤੇ ਥਣ ਥੁਣ ਓਕੇ ਪੂਰੇ?
ਹਾਂ, ਓਕੇ ਪੂਰੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਬਾਬਾ ਜੀ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਹਾਂਜੀ।
ਛੋੜ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂ, ਜੇ ਕੋਈ ਦੂਰੋਂ ਵੀਰ ਆਊਗਾ ਤਾਂ ਫਿਰ ਵੱਧ ਵੀ ਕਰ ਦਾਂਗੇ ਛੋਟ।
ਅੱਛਾ ਜੀ, ਠੀਕ ਆ।
ਹਾਂਜੀ, ਕਿਉਂ ਕਿਰਾਇਆ ਭਾੜਾ ਵੀ ਅਗਲੇ ਨੂੰ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਆ ਵੀ ਜਿਹੜਾ ਵੈੜ ਲੈ ਜੂਗਾ ਯਾਦ ਕਰੂਗਾ, ਦੋ ਚਾਰ ਸੂਏ ਪੀ ਕੇ ਵੀ ਜਿੰਨੇ ਦੀ ਖੜੂ ਉਦੋਂ ਦੁੱਗਣਿਆਂ ਦੀ ਵਿਕ ਜੂ।
ਦੂਜੀ ਵੀ ਦਿਖਾਈਏ। ਫੇਸ ਕੁਆਲਿਟੀ ਵੀ ਚੰਗੀ ਆ, ਸੋਹਣੀ ਆ ਜੀ, ਪ੍ਰਿੰਟ ਬਹੁਤ ਸੋਹਣਾ ਇਹਦਾ।
ਸੋਹਣੀ ਆ ਵੱਛੀ। ਹਾਂਜੀ, ਪ੍ਰਿੰਟ ਬਹੁਤ ਸੋਹਣਾ, ਬਰੀਡ ਵਾਲੀ ਆ ਵੈੜ।
ਹਾਂਜੀ, ਬਰੀਡ ਵਾਲੀ। ਦੂਜੀ ਦਿਖਾ ਦਈਏ ਹੁਣ ਜੀ। ਇਹ ਕਿੰਨੇ ਦਿਨ ਲੈ ਜੂਗੀ ਭਾਜੀ?
ਇਹ ਵੀਰ ਜੀ ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਅੱਛਾ, ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਅੱਜ ਸੂਆ ਦੂਸਰਾ ਸੂਆ ਜੇ ਵੈੜ ਦਾ।
ਠੀਕ ਆ। ਤੇ ਸੂਆ ਕਿੰਨਵਾ ਹੋਊ ਇਹਦਾ ਜੀ? ਦੂਸਰਾ ਸੂਆ।
ਹਾਂਜੀ,
ਠੀਕ ਆ। ਤੇ ਦੁੱਧ ਚੌਵੀ ਪੰਜੀ ਲੀਟਰ ਚਵਾਇਆ ਕਿ ਜ਼ਿਆਦਾ?
ਅੱਗੇ ਤਾਂ ਚਵਾਇਆ ਜੀ ਨੇ ਇੱਕੀ ਬਾਈ ਕਿਲੋ।
ਅੱਛਾ, ਇੱਕੀ ਬਾਈ ਕਿਲੋ ਦੁੱਧ ਚਵਾਇਆ ਨੇ।
ਹਾਂਜੀ, ਪਹਿਲੇ ਸੂਏ ਚੌਵੀ ਪੱਚੀ ਲੀਟਰ ਦੁੱਧ ਦਊਗੀ ਆ।
ਠੀਕ ਆ। ਆਹ ਵੇਖੋ ਜੀ, ਪੂਰੀ ਕੈਮ ਆ, ਲਿੱਸੀ ਨਾ ਕੋਈ ਵੀ ਸਮਝੇ ਵੀਰ, ਐ ਵੱਡੀ ਆ, ਕੁਆਲਿਟੀ ਦੀ ਆ ਪੂਰੀ।
ਵੈੜ ਇਹ ਵੀ ਬਹੁਤ ਸੋਹਣੀ।
ਤੇ ਦਿਨ ਕਿੰਨੇ ਕੁ ਲੈ ਜੂਗੀ ਇਹ?
ਦਿਨ ਵੀਰ ਜੀ ਅੱਜ ਕਿੰਨੀ ਤਰੀਕ ਆ? ਅੱਜ ਸੱਤ ਤਰੀਕ ਵਾ।
ਅੱਜ ਤਰੀਕ ਸੱਤ ਆ ਜੀ।
ਸੱਤ ਤਰੀਕ ਆ ਤੇ ਤੇਰਾਂ ਨੂੰ ਦਿਨ ਪੂਰੇ ਹੁੰਦੇ ਆ। ਬਾਰਾਂ ਬਾਰਾਂ ਤੇਰਾਂ ਨੂੰ ਆਵੇ, ਰੱਸਾ ਵੀ ਨਹੀਂ ਪਾਦਾ, ਆਵੇ ਇਸ ਤਰ੍ਹਾਂ ਬਹਿ ਜਾਓ।
ਬਾਕੀ ਇਹ ਵੀ ਠੰਡੀ ਧੀਰੀ, ਥੋੜੀ ਡਰਦੀ ਆ ਤੇ ਤੋਂ।
ਹੂੰ, ਡਰਦੀ ਆ ਥੋੜੀ ਜਿਹੀ ਆਵੇ।
ਆਹ ਵੇਖੋ ਜੀ, ਠੰਡੀ ਧੀਰੀ ਆ ਬਿਲਕੁਲ, ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਹਾਂਜੀ, ਕੋਈ ਗੱਲ ਨਹੀਂ। ਨਾ ਨਾ, ਰੱਸੀ ਪਾਉਣ ਦੀ ਨਹੀਂ ਲੋੜ ਕੋਈ, ਉਸ ਤਰ੍ਹਾਂ ਹੀ।
ਐਰਕਾਂ ਵੀਹ ਤੋਂ ਬਾਹਰ ਚਵਾਈ ਜਾਊਗੀ ਹੈ।
ਵੀਹ ਤੋਂ ਬਾਅਦ ਚੌਵੀ ਪੱਚੀ ਲੀਟਰ ਜੇ ਕੋਈ ਸੇਵਾ ਕਰੂਗਾ ਤੇ ਚੌਵੀ ਪੱਚੀ ਲੀਟਰ ਦੁੱਧ ਚਵਾਊਗੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਪਝੱਤਰ ਹਜ਼ਾਰ ਵੀਰ ਜੀ, ਬਿਲਕੁਲ ਜਾਇਜ਼
ਮੌਕੇ ਤੇ ਮਾਣ ਤਾਣ ਕਰ ਦੋਗੇ ਥੋੜਾ ਬਹੁਤਾ?
ਹੋ ਜੂਗਾ।
ਠੀਕ ਆ, ਸਹੀ ਆ। ਕੋਈ ਵੀ ਵੀਰ ਆਵੇ ਤੇ ਆਪਣੀ ਤਸੱਲੀ ਕਰ ਲਿਆ ਆ ਕੇ ਤੇ ਮੌਕੇ ਤੇ। ਜੇ ਜੋੜਾ ਹੀ ਬਾਬਾ ਜੀ ਕਿਹਨੂੰ ਪਸੰਦ ਆ ਗਿਆ ਤੇ ਜੋੜਾ ਕਿੰਨੇ ਦਾ ਬਣਦਾ ਵਾ?
ਜੋੜਾ ਦੇ ਦਾਂਗੇ ਜੀ, ਪਝੱਤਰ ਪਚਵੰਜਾ ਲਾ ਲਓ।
ਜੋੜਾ ਇੱਕ ਤੀਹ ਦਾ ਬਣਦਾ ਹੈ, ਤੇ ਉਹ ਚੋਂ ਖੁੱਲਾ ਹੋ ਜੂ ਮਾਣ ਤਾਣ ਕਿ ਨਹੀਂ?
ਹਾਂਜੀ, ਕਰ ਦਾਂਗੇ ਜੀ,
ਜੋੜੇ ਚੋਂ ਮਾਣ ਕਰਦੇ ਖੁੱਲਾ ਹਨਾ।
ਜੋੜੇ ਚ ਮਾਨ ਕਰ ਦਾਂਗੇ।
ਠੀਕ ਹੈ ਜੀ, ਫੋਨ ਕਰ ਲਿਓ। ਆ ਵੇਖੋ, ਬਹੁਤ ਹੀ ਚੰਗੀਆਂ ਬਰੀਡ ਵਾਲੀਆਂ ਦੋਵੇਂ ਵਹਿੜਾਂ ਇੱਕੇ ਘਰੋਂ ਮਿਲ ਜਾਣੀਆਂ ਤੁਹਾਨੂੰ, ਤੇ ਆ ਕੇ ਆਪਣੀ ਚੈੱਕ ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ। ਧੰਨਵਾਦ ਜੀ, ਵੀਡੀਓ ਕਰ ਦਿਓ ਸ਼ੇਅਰ।